ਮੋਗਾ ਜੀ ਦੇ ਆਦੇਸ਼ ਅਨੁਸਾਰ ਨਾਕਾਬੰਦੀ ਕੀਤੀ ਗਈ ਸਾਰੇ ਸ਼ਹਿਰ ਚ ਕਿਉਂਕਿ ਹਥਿਆਰਾਂ ਦੇ ਦਿਨ ਆ ਰਹੇ ਅੱਗੇ ਮਤਲਬ ਵਿਆਹ ਛੱਡੀਆਂ ਦਿਨ ਆ ਰਹੇ ਬਿਨਾ ਨੰਬਰੀ ਕਈ ਮੋਟਰਸਾਈਕਲ ਘੁੰਮ ਰਹੀ ਸੀ ਸ਼ਹਿਰ ਚ ਉਹਨਾਂ ਨੂੰ ਗਲਤ ਅੰਸਰਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਮੋਟਰਸਾਈਕਲ ਬੰਦ ਵੀ ਕੀਤੇ ਜਾ ਰਹੇ ਤੇ ਗੱਡੀਆਂ ਜਿਹੜੀਆਂ ਬਾਹਰੋਂ ਆ ਰਹੀਆਂ ਉਹਨਾਂ ਦੀ ਬਹੁਤ ਡੰਗਿਆਈ ਨਾਲ ਚੈਕਿੰਗ ਕਰ ਰਹੀਏ ਕੋਈ ਮਾੜਾ ਅਨਸਰ ਸ਼ਹਿਰ ਚ ਇੰਟਰ ਨਾ ਕਰੇ ਤੇ ਕੋਈ ਘਟਨਾ ਨਾ ਵਾਪਰੇ ਇਸ ਕਰਕੇ ਅਸੀਂ ਨਾਕਾਬੰਦੀ ਕੀਤੀ ਹੋਈ ਬਹੁਤ ਸਖਤ ਨਾਕਾਬੰਦੀ ਕਰਕੇ ਚਲਾਣ ਵੀ ਕਈਆਂ ਦੇ ਅਸੀਂ ਕਰ ਰਹੇ ਹਾਂ ਜਿਹੜੀ ਕੱਲ ਨੂੰ ਮਤਲਬ ਕੋਈ ਉਹੋ ਜੀ ਸਿੱਖਿਆ ਮਿਲੇ ਅਗਲਾ ਕੋਈ ਡਾਕੂਮੈਂਟ ਵਗੈਰਾ ਪੂਰੇ ਰੱਖੇ ਕੋਈ ਗਲਤ ਅਨਸਰ ਸਾਡੇ ਸ਼ਹਿਰ ਚ ਇੰਟਰ ਨਾ ਕਰੇ ਬਾਈਕ ਵੀ ਕੁਝ ਬੰਦ ਕੀਤੇ ਆ ਹਾਂਜੀ ਬੈਗ ਬਿਨਾ ਨੰਬਰ ਤੋਂ ਬੰਦ ਕੀਤਾ ਜੀ ਹੁਣੇ ਉਹਨਾਂ ਕੋਲ ਕੋਈ ਵੀ ਡਾਕੂਮੈਂਟ ਹੈ ਨਹੀਂ ਸੀ ਹੋਰ ਕੁਝ ਬਾਈਕਾਂ ਦੇ ਅਸੀਂ ਚਲਾਨ ਵੀ ਕੀਤੇ ਜੀ ਅੱਜ ਸੀਨੀਅਰ ਪੁਲਿਸ ਕਪਤਾਨ ਮੋਗਾ ਜੀ ਦੇ ਆਦੇਸ਼ ਅਨੁਸਾਰ ਨਾਕਾਬੰਦੀ ਕੀਤੀ ਗਈ ਸਾਰੇ ਸ਼ਹਿਰ ਚ ਕਿਉਂਕਿ ਹਥਿਆਰਾਂ ਦੇ ਦਿਨ ਆ ਰਹੇ ਅੱਗੇ ਮਤਲਬ ਵਿਆਹ ਛੱਡੀਆਂ ਦੇ ਦਿਨ ਆ ਰਹੇ ਬਿਨਾ ਨੰਬਰੀ ਕਈ ਮੋਟਰਸਾਈਕਲ ਘੁੰਮ ਰਹੇ ਸੀ ਸ਼ਹਿਰ ਚ ਉਹਨਾਂ ਨੂੰ ਗਲਤ ਅਨਸਾਰਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਮੋਟਰਸਾਈਕਲ ਬੰਦ ਵੀ ਕੀਤੇ ਜਾ ਰਹੇ ਆ ਤੇ ਗੱਡੀਆਂ ਜਿਹੜੀਆਂ ਬਾਹਰੋਂ ਆ ਰਹੀਆਂ ਉਹਨਾਂ ਦੀ ਬਹੁਤ ਡੰਗਿਆਈ ਨਾਲ ਚੈਕਿੰਗ ਕਰ ਰਹੀਏ ਕੋਈ ਮਾੜਾ ਅਨਸਰ ਸ਼ਹਿਰ ਚ ਐਂਟਰ ਨਾ ਕਰੇ ਤੇ ਕੋਈ ਘਟਨਾ ਨਾ ਵਾਪਰੇ ਇਸ ਕਰਕੇ ਅਸੀਂ ਨਾਕਾਬੰਦੀ ਕੀਤੀ ਹੋਈ ਬਹੁਤ ਸਖਤ ਨਾਕਾਬੰਦੀ ਕਰਕੇ ਚਲਾਣ ਵੀ ਕਈਆਂ ਤੇ ਅਸੀਂ ਕਰ ਰਹੇ ਹਾਂ ਜਿਹੜੀ ਕੱਲ ਨੂੰ ਮਤਲਬ ਕੋਈ ਉਹੋ ਜੀ ਸਿੱਖਿਆ ਮਿਲੇ ਅਗਲਾ ਕੋਈ ਡਾਕੂਮੈਂਟ ਵਗੈਰਾ ਪੂਰੇ ਰੱਖੇ ਕੋਈ ਗਲਤ ਅਨਸਰ ਸਾਡੇ ਸ਼ਹਿਰ ਚ ਐਂਟਰ ਨਾ ਕਰੇ ਬਾਈਕ ਵੀ ਕੁਝ ਬੰਦ ਕੀਤੇ ਆ ਹਾਂਜੀ ਬੈਗ ਬਿਨਾ ਨੰਬਰ ਤੋਂ ਬੰਦ ਕੀਤਾ ਜੀ ਹੁਣੇ ਉਹਨਾਂ ਕੋਲ ਕੋਈ ਵੀ ਡਾਕੂਮੈਂਟ ਹੈ ਨਹੀਂ ਸੀ ਹੋਰ ਕੁਝ ਬਾਈਕਾਂ ਦੇ ਅਸੀਂ ਚਲਾਨ ਵੀ ਕੀਤੇ ਜੀ ਅੱਜ ਸੀਨੀਅਰ ਪੁਲਿਸ ਕਪਤਾਨ ਮੋਗਾ ਜੀ ਦੇ ਆਦੇਸ਼ ਅਨੁਸਾਰ ਨਾਕਾਬੰਦੀ ਕੀਤੀ ਗਈ ਸਾਰੇ ਸ਼ਹਿਰ ਚ ਕਿਉਂਕਿ ਹਥਿਆਰਾਂ ਦੇ ਦਿਨ ਆ ਰਹੇ ਅੱਗੇ ਮਤਲਬ ਵਿਆਹ ਛੱਡੀਆਂ ਦੇ ਦਿਨ ਆ ਰਹੇ ਬਿਨਾ ਨੰਬਰੀ ਕਈ ਮੋਟਰਸਾਈਕਲ ਘੁੰਮ ਰਹੇ ਸੀ ਸ਼ਹਿਰ ਚ ਉਹਨਾਂ ਨੂੰ ਗਲਤ ਅਨਸਰਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਮੋਟਰਸਾਈਕਲ ਬੰਦ ਵੀ ਕੀਤੇ ਜਾ ਰਹੇ ਆ ਤੇ ਗੱਡੀਆਂ ਜਿਹੜੀਆਂ ਬਾਹਰੋਂ ਆ ਰਹੀਆਂ ਉਹਨਾਂ ਦੀ ਬਹੁਤ ਡੰਗਿਆਈ ਨਾਲ ਚੈਕਿੰਗ ਕਰ ਰਹੀਏ ਕੋਈ ਮਾੜਾ ਅਨਸਰ ਸ਼ਹਿਰ ਚ ਇੰਟਰ ਨਾ ਕਰੇ ਤੇ ਕੋਈ ਘਟਨਾ ਨਾ ਵਾਪਰੇ ਇਸ ਕਰਕੇ ਅਸੀਂ ਨਾਕਾਬੰਦੀ ਕੀਤੀ ਹੋਈ ਬਹੁਤ ਸਖਤ ਨਾਕਾਬੰਦੀ ਕਰਕੇ ਚਲਾਣ ਵੀ ਕਈਆਂ ਦੇ ਅਸੀਂ ਕਰ ਰਹੇ ਹਾਂ ਜਿਹੜੀ ਕੱਲ ਨੂੰ ਮਤਲਬ ਕੋਈ ਉਹੋ ਜੀ ਸਿੱਖਿਆ ਮਿਲੇ ਅਗਲਾ ਕੋਈ ਡਾਕੂਮੈਂਟ ਵਗੈਰਾ ਪੂਰੇ ਰੱਖੇ ਕੋਈ ਗਲਤ ਅਨਸਰ ਸਾਡੇ ਸ਼ਹਿਰ ਚ ਇੰਟਰ ਨਾ ਕਰੇ ਬਾਈਕ ਵੀ ਕੁਝ ਬੰਦ ਕੀਤੇ ਆਂ ਹਾਂਜੀ ਬੈਗ ਬਿਨਾ ਨੰਬਰ ਤੋਂ ਬੰਦ ਕੀਤਾ ਜੀ ਹੁਣੇ ਉਹਨਾਂ ਕੋਲ ਕੋਈ ਵੀ ਡਾਕੂਮੈਂਟ ਹੈ ਨਹੀਂ ਸੀ ਹੋਰ ਕੁਝ ਬਾਈਕਾਂ ਦੇ ਅਸੀਂ ਚਲਾਨ ਵੀ ਕੀਤੇ ਜੀ ਅੱਜ ਸੀਨੀਅਰ ਪੁਲਿਸ ਕਪਤਾਨ ਮੋਗਾ ਜੀ ਦੇ ਆਦੇਸ਼ ਅਨੁਸਾਰ ਨਾਕਾਬੰਦੀ ਕੀਤੀ ਗਈ ਸਾਰੇ ਸ਼ਹਿਰ ਚ ਕਿਉਂਕਿ ਹਥਿਆਰਾਂ ਦੇ ਦਿਨ ਆ ਰਹੇ ਅੱਗੇ ਮਤਲਬ ਵਿਆਹ ਛੱਡੀਆਂ ਦਿਨ ਆ ਰਹੇ ਬਿਨਾ ਨੰਬਰੀ ਕਈ ਮੋਟਰਸਾਈਕਲ ਘੁੰਮ ਰਹੀ ਸੀ ਸ਼ਹਿਰ ਚ ਉਹਨਾਂ ਨੂੰ ਗਲਤ ਅੰਸਰਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਮੋਟਰਸਾਈਕਲ ਬੰਦ ਵੀ ਕੀਤੇ ਜਾ ਰਹੇ ਤੇ ਗੱਡੀਆਂ ਜਿਹੜੀਆਂ ਬਾਹਰੋਂ ਆ ਰਹੀਆਂ ਉਹਨਾਂ ਦੀ ਬਹੁਤ ਡੰਗਿਆਈ ਨਾਲ ਚੈਕਿੰਗ ਕਰ ਰਹੀਏ ਕੋਈ ਮਾੜਾ ਅਨਸਰ ਸ਼ਹਿਰ ਚ ਇੰਟਰ ਨਾ ਕਰੇ ਤੇ ਕੋਈ ਘਟਨਾ ਨਾ ਵਾਪਰੇ ਇਸ ਕਰਕੇ ਅਸੀਂ ਨਾਕਾਬੰਦੀ ਕੀਤੀ ਹੋਈ ਬਹੁਤ ਸਖਤ ਨਾਕਾਬੰਦੀ ਕਰਕੇ ਚਲਾਣ ਵੀ ਕਈਆਂ ਦੇ ਅਸੀਂ ਕਰ ਰਹੇ ਹਾਂ ਜਿਹੜੀ ਕੱਲ ਨੂੰ ਮਤਲਬ ਕੋਈ ਉਹੋ ਜਿਹੀ ਸਿੱਖਿਆ ਮਿਲੇ ਅਗਲਾ ਕੋਈ ਡਾਕੂਮੈਂਟ ਵਗੈਰਾ ਪੂਰੇ ਰੱਖੇ ਕੋਈ ਗਲਤ ਅਨਸਰ ਸਾਡੇ ਸ਼ਹਿਰ ਚ ਇੰਟਰ ਨਾ ਕਰੇ ਬਾਈਕ ਵੀ ਬੰਦ ਕੀਤੇ ਆ ਜੀ ਹਾਂਜੀ ਬੈਗ ਬੇਨਾ ਨੰਬਰ ਤੋਂ ਬੰਦ ਕੀਤਾ ਜੀ ਹੁਣੇ ਉਹਨਾਂ ਕੋਲ ਕੋਈ ਵੀ ਡਾਕੂਮੈਂਟ ਹੈ ਨਹੀਂ ਸੀ ਹੋਰ ਕੁਝ ਬਾਈਕਾਂ ਦੇ ਅਸੀਂ ਚਲਾਣ ਵੀ ਕੀਤੇ ਜੀ